ਬੋਲੇ ਸੋ ਨਿਰਭੈ ਭਗਵਾਨ ਵਾਲਮੀਕਿ ਮਹਾਰਾਜ ਕੀ ਜੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਸੰਵਿਧਾਨ, ਜੈ ਭਾਰਤ। ਸਾਥੀਓ, ਮੈਂ ਸਤਪਾਲ ਹੰਸ, ਭਗਵਾਨ ਵਾਲਮੀਕਿ ਬ੍ਰਹਮ ਗਿਆਨ ਸੰਸਥਾ UAE Dubai. ਸਾਥੀਓ, ਸਾਡੇ ਬਹੁਤ ਹੀ ਮਾਣਯੋਗ ਸਤਿਕਾਰਯੋਗ ਸਾਥੀ ਭਵਦਾਸ ਸੱਚਨ ਰਾਵਣ ਮੁੱਖ ਚਾਲਕ, ਜਿਨ੍ਹਾਂ ਵੱਲੋਂ 27 ਤਰੀਕ ਦਿਨ ਐਤਵਾਰ ਨੂੰ ਇੱਕ ਵਿਸ਼ੇਸ਼ ਮੀਟਿੰਗ ਰੱਖੀ ਗਈ ਆ ਜਨਗਣਨਾ ਤੇ ਔਰ ਆਰਕਸ਼ਣ ਤੇ, ਜੋ 12.5% ਆਪਾਂ ਆਰਕਸ਼ਣ ਜਿੱਤ ਚੁੱਕੇ ਹਾਂ। ਬਹੁਤ ਹੀ ਜਦੋਜਹਿਦ ਕਰਕੇ ਸਾਡੇ ਯੋਧਿਆਂ ਨੇ ਉਹ ਕੇਸ ਜਿੱਤਿਆ, ਜਿਨ੍ਹਾਂ ਵਿੱਚ ਬਹੁਤ ਸਾਰੇ ਸਾਥੀਆਂ ਦਾ ਸਹਿਯੋਗ ਰਿਹਾ। ਮੈਂ ਸਾਰਿਆਂ ਦੇ ਹੁਣ ਨਾਮ ਨਹੀਂ ਬੋਲ ਸਕਦਾ, ਜਿਸ ਤਰ੍ਹਾਂ ਸਾਡੇ ਕਸ਼ਮੀਰ ਸਿੰਘ ਹੁੰਡਾ ਜੀ, ਸੱਚਨ ਰਾਵਣ, ਹੋਰ ਵੀ ਬਹੁਤ ਸਾਰੇ ਸਾਥੀ ਸੀਗੇ, ਜਿਨ੍ਹਾਂ ਨੇ, ਔਰ ਬਹੁਤ ਸਾਰੇ ਸਾਥੀ NRI ਜਿਨ੍ਹਾਂ ਦਾ ਸਹਿਯੋਗ। ਔਰ ਜਨਗਣਨਾ ਜਾਂ 12.5% ਜੋ ਆਰਕਸ਼ਣ ਜਿੱਤਿਆ ਹੈਗਾ ਆਪਾਂ ਨੇ, ਤੇ ਬਹੁਤ ਸਾਰੇ ਸਾਥੀਆਂ ਨੂੰ ਇਸ ਗੱਲ ਦਾ ਹੀ ਨਹੀਂ ਪਤਾ ਉਹ ਕੀ ਹੁੰਦਾ ਹੈਗਾ। ਇਸ ਕਰਕੇ ਆਪਾਂ ਅਪੀਲ ਕਰਦੇ ਹਾਂ ਸਾਰੇ ਹੀ ਦੇਸ਼ ਵਾਸੀਆਂ ਨੂੰ, ਜਿੰਨੇ ਵੀ ਉੱਥੇ ਪਹੁੰਚ ਸਕਦੇ ਆ ਜਲੰਧਰ ਸਰਕਟ ਹਾਊਸ ਵਿੱਚ, ਤੇ ਸਾਰੇ ਪਹੁੰਚਣ, ਤੇ ਆਪਣੇ ਬੁੱਧੀਜੀਵੀ ਜਾਂ ਆਪਣੇ ਜਿਹੜੇ ਲੀਡਰ ਆ, ਉਹ ਆਪਾਂ ਨੂੰ ਸਮਝਾ ਸਕਣ ਵੀ ਇਹ ਕੀ ਹੁੰਦਾ ਹੈਗਾ। ਕਿਉਂਕਿ ਸਾਰੇ ਹੀ ਕਹਿੰਦੇ ਆ, ਜਿੰਨੀ ਜ਼ਿਆਦਾ ਕਿਸੇ ਦੀ ਸੰਖਿਆ ਤੇ ਉਨੀ ਜ਼ਿਆਦਾ ਭਾਗੀਦਾਰੀ। ਇਸ ਕਰਕੇ ਦੇਖੋ, ਆਪਣੇ ਸਮਾਜ ਦੀ ਸੰਖਿਆ ਵੀ ਜ਼ਿਆਦੀ ਆ ਤੇ ਭਾਗੀਦਾਰੀ ਵੀ ਕਿਸੇ ਕੰਮ ਦੇ ਵਿੱਚ ਨਹੀਂ ਹੈਗੀ। ਆਪਾਂ ਨੂੰ ਇਕਜੁੱਟ ਹੋਣ ਦੀ ਤਾਂ ਜਾਂ ਆਪਣੇ ਆਗੂਆਂ ਦੇ ਵਿਚਾਰ ਸੁਣਨ ਦੀ ਜ਼ਰੂਰਤ ਆ। ਇਸ ਕਰਕੇ ਸਾਰਿਆਂ ਨੂੰ ਬੇਨਤੀ ਆ, ਆਪਣੇ ਕੰਮਾਂ ਕਾਰਾਂ ਦੇ ਵਿੱਚੋਂ ਟਾਈਮ ਕੱਢ ਕੇ ਤੇ ਆਪਾਂ ਜ਼ਰੂਰ ਪਹੁੰਚੀਏ ਸਰਕਟ ਹਾਊਸ ਜਲੰਧਰ। ਟਾਈਮ ਉਹਨਾਂ ਦਾ 1 ਤੋਂ ਲੈ ਕੇ 4 ਵਜੇ ਤੱਕ। ਜਿੰਨੇ ਮੇਰੇ ਸਾਥੀ ਉੱਥੇ ਪਹੁੰਚ ਸਕਦੇ ਆ, ਉਹਨਾਂ ਦੇ ਬਹੁਤ ਬਹੁਤ ਧੰਨਵਾਦੀ ਹੋਵਾਂਗੇ। ਸਾਰਿਆਂ ਨੂੰ ਜੈ ਵਾਲਮੀਕੀ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।